ਮੇਰੀ ਫੋਟੋ ਲਾ ਕੇ ਪਾਇਆ ਹੋਇਆ ਵਾ ਕਿ ਇਹ ਜਨਾਨੀ ਬਾਹਰੋਂ ਪੈਸੇ ਵਿਦੇਸ਼ਾਂ ਤੋਂ ਬੱਚਿਆਂ ਤੇ ਬਜ਼ੁਰਗਾਂ ਦੇ ਨਾਂ ਤੋਂ ਲੈ ਕੇ ਖਾ ਗਈ।
ਸਾਨੂੰ ਪਤਾ ਨਾ ਪੈਸੇ ਆਏ ਆ ਤੈਨੂੰ, ਠੀਕ ਆ। ਤੇਰਾ ਕੋਈ ਆਪਰੇਸ਼ਨ ਨਹੀਂ ਹੋਇਆ, ਤੂੰ ਵੀਡੀਓ ਪਾ ਦਿੱਤੀ ਮੇਰਾ ਆਪਰੇਸ਼ਨ ਹੋਇਆ।
Aman Randhawa, ਤੇਰੀ ਗਲਤ ਵੀਡੀਓ ਬਣਾਉਣ ਦੇ ਨਾਲ ਮੈਨੂੰ ਇਹ ਸਭ ਕੁਝ ਫੇਸ ਕਰਨਾ ਪੈ ਰਿਹਾ।
ਸੋਸ਼ਲ ਮੀਡੀਆ ਤੇ ਇਸ ਵੇਲੇ ਗਾਇਜ਼ ਵੀਰੇ ਵਾਲੀ Meenu Seera ਦਾ ਵਿਵਾਦ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਅਮਨ ਰੰਧਾਵੇ ਦੇ ਵੱਲੋਂ Meenu Seera ਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹ ਆਪਣੀ ਮਾਂ ਤੇ ਬੱਚਿਆਂ ਦੇ ਨਾਮ ਤੇ ਲੋਕਾਂ ਤੋਂ ਪੈਸੇ ਮੰਗਵਾ ਕੇ ਖਾ ਰਹੀ ਹੈ ਤੇ ਲੋਕਾਂ ਨੂੰ ਲੁੱਟ ਰਹੀ ਹੈ। ਜਿਸ ਦੇ ਜਵਾਬ ਵਿੱਚ Meenu Seera ਫਿਰ ਲਾਈਵ ਆਈ ਹੈ ਤੇ ਉਸ ਨੇ ਫਿਰ ਆਪਣੇ ਪੱਖ ਦੇ ਵਿੱਚ ਵੱਡੀਆਂ ਗੱਲਾਂ ਕਹੀਆਂ ਹਨ। ਤੇ ਬਾਕੀ ਤੁਸੀਂ ਖੁਦ ਸੁਣੋ Meenu Seera ਨੇ ਕੀ ਕੀ ਕਿਹਾ।
ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾ ਨੂੰ, ਫੇਸਬੁੱਕ ਫੈਮਿਲੀ। ਮੈਂ ਨਾ ਕਾਫੀ ਭੈਣ ਭਰਾ ਵੀ ਮੈਨੂੰ ਸ਼ੇਅਰ ਕਰੀ ਜਾਂਦੇ, ਮੇਰੇ ਮੂਹਰੇ ਵੀ ਵੀਡੀਓ ਆ ਜਾਂਦੀਆਂ ਫੇਸਬੁੱਕ ਤੇ, ਹਰ ਇੱਕ ਚੈਨਲ ਤੇ, ਹਰ ਇੱਕ ਚੀਜ਼ ਤੇ ਇਹੀ ਲਿਖ ਕੇ ਮੇਰੀ ਫੋਟੋ ਲਾ ਕੇ ਪਾਇਆ ਹੋਇਆ ਵਾ ਕਿ ਇਹ ਜਨਾਨੀ ਬਾਹਰੋਂ ਪੈਸੇ ਵਿਦੇਸ਼ਾਂ ਤੋਂ ਬੱਚਿਆਂ ਤੇ ਬਜ਼ੁਰਗਾਂ ਦੇ ਨਾਂ ਤੋਂ ਲੈ ਕੇ ਖਾ ਗਈ। ਮੈਂ ਵੀਰੇ ਫੇਰ ਕਹਿੰਦੀ ਆ ਤੁਹਾਨੂੰ, ਮੈਂ ਨਹੀਂ ਪੈਸੇ ਖਾਧੇ ਵੀਰੇ। ਤੇ Aman Randhawa, ਤੇਰੀ ਗਲਤ ਵੀਡੀਓ ਬਣਾਉਣ ਦੇ ਨਾਲ ਮੈਨੂੰ ਇਹ ਸਭ ਕੁਝ ਫੇਸ ਕਰਨਾ ਪੈ ਰਿਹਾ, ਠੀਕ ਆ। ਮੇਰਾ ਭਰਾ ਇੱਕ ਪਾਸੇ ਦੀ ਗੱਲ ਸੁਣ ਕੇ ਨਹੀਂ ਕਿਸੇ ਤੇ ਵਿਸ਼ਵਾਸ ਕਰਕੇ ਇੱਦਾਂ ਗਲਤ ਵੀਡੀਓ ਪਾਉਣੀ ਚਾਹੀਦੀ, ਠੀਕ ਆ। ਮੈਂ ਕੋਈ ਪੈਸਾ ਨਹੀਂ ਖਾਧਾ, ਮੈਂ ਤੁਹਾਨੂੰ ਫੇਰ ਕਹਿੰਦੀ ਆ, ਠੀਕ ਆ। ਬਾਕੀ ਤੁਹਾਡੇ ਕੋਲ ਕੋਈ ਲਿਖਤੀ, ਕੋਈ ਸਟੇਟਮੈਂਟ, ਕੋਈ ਪ੍ਰੂਫ ਹੈ ਨਹੀਂ। ਮੇਰੀ ਮੰਮੀ ਨੇ ਕਹਿ ਤਾ, ਚਾਹੇ ਮੇਰੀ ਤੁਸੀਂ ਕਹਿੰਦੇ ਇਹਦੀ ਮਾਂ ਨੇ ਕਹਿ ਤਾ, ਬਈ ਉਹਨਾਂ ਨੇ ਵੀ ਇੱਦਾਂ ਹੀ ਕਹਿ ਤਾ, ਕਿਸੇ ਤੋਂ ਸੁਣ ਕੇ ਕਿਸੇ ਨੇ ਕਹਿ ਤਾ ਜੀ ਅਸੀਂ ਪੈਸੇ ਪਾਏ ਆ, ਉਹਨਾਂ ਨੇ ਯਕੀਨ ਕਰ ਲਿਆ। ਮੈਂ ਬਾਹਰੋਂ ਪੈਸੇ ਨਹੀਂ ਖਾਧੇ ਭਰਾ ਮੇਰਿਓ, ਮੇਰੀ ਨਾ ਤੁਸੀਂ ਇੱਦਾਂ ਪੋਸਟਾਂ ਪਾਈ ਚੱਲੋ। ਕਿਉਂ ਕਿਸੇ ਨੂੰ ਦੁਖੀ ਕਰਦੇ ਹੋ, ਕਿਉਂ ਕਿਸੇ ਦਾ ਜੀਣਾ ਹਰਾਮ ਕਰਦੇ ਹੋ, ਠੀਕ ਆ। ਮੈਂ ਲਾਸਟ ਵਾਰ ਕਹਿ ਰਹੀ ਹਾਂ Aman Randhawa ਨੂੰ, ਜੇ ਦੁਬਾਰਾ ਤੂੰ ਇੱਦਾਂ ਦੀ ਪੋਸਟ ਪਾਈ, ਮੈਂ ਸੱਚੀ ਕਹਿੰਦੀ ਹਾਂ ਮੈਂ ਕੋਈ ਲੀਗਲ ਐਕਸ਼ਨ ਲਵਾਂਗੀ ਤੇਰੇ ਤੇ, ਠੀਕ ਆ। ਇੱਦਾਂ ਕਿਸੇ ਬਾਰੇ ਗਲਤ ਇਨਫੋਰਮੇਸ਼ਨ ਨਾ ਦਿਓ ਭਰਾ ਮੇਰੇ, ਨਾ ਦਿਓ, ਰੱਬ ਦਾ ਵਾਸਤਾ, ਰੱਬ ਤੋਂ ਡਰੋ।
ਹੁਣ Meenu Seera ਦੇ ਜਵਾਬ ਤੋਂ ਬਾਅਦ ਅਮਨ ਰੰਧਾਵੇ ਨੇ ਲਾਈਵ ਆ ਕੇ ਉਸ ਨੂੰ ਵੱਡੇ ਸਵਾਲ ਤੇ ਜਵਾਬ ਕੀਤੇ ਹਨ। ਬਾਕੀ ਤੁਸੀਂ ਸੁਣੋ ਪੂਰੀ ਵੀਡੀਓ ਦੇ ਵਿੱਚ ਅਮਨ ਰੰਧਾਵੇ ਨੇ Meenu Seera ਨੂੰ ਕਿਹੜੇ-ਕਿਹੜੇ ਸਵਾਲ ਪੁੱਛੇ।
ਮਾਤਾ ਕੋਲ ਨਹੀਂ ਗਏ, ਮਾਤਾ ਤੇਰੀ ਸਾਡੇ ਕੋਲ ਆਈ ਆ, ਠੀਕ ਆ। ਤੇ ਜਦੋਂ ਹੁਣ ਮਾਤਾ ਨੂੰ ਅਸੀਂ ਕਹਿੰਦੇ ਹਾਂ ਕਿ ਮਾਤਾ ਵੀਡੀਓ ਪਾ ਦਿਓ ਕਿ ਤੁਹਾਡੇ ਤੱਕ ਹੈਲਪ ਨਹੀਂ ਪਹੁੰਚੀ, ਤੇ ਫਿਰ ਮਾਤਾ ਦਾ ਫਰਜ਼ ਬਣਦਾ ਹੈ ਨਾ, ਕਿਉਂਕਿ ਗੱਲ ਛੇੜੀ ਸੀ ਉਹਨਾਂ ਤੇ ਹੁਣ ਥੋੜ੍ਹਾ ਜਿਹਾ ਪਿੱਛੇ ਹਟਦੇ ਸੀ, ਉਹਦੇ ਕਰਕੇ ਅਸੀਂ ਝੂਠੇ ਹੁੰਦੇ ਹਾਂ, ਲੋਕ ਵੀ ਆਂਦੇ ਸੀ ਪ੍ਰੂਫ ਦਿਓ। ਇਹਦੇ ਨਾਲੋਂ ਵੱਡਾ ਕੋਈ ਪ੍ਰੂਫ ਨਹੀਂ ਹੈਗਾ ਹੋਰ, ਠੀਕ ਆ ਨਾ। ਪ੍ਰੂਫ ਜਿਹੜਾ ਦੇ ਦਿੱਤਾ, ਬਾਕੀ ਕੋਈ ਗੱਲ ਨਹੀਂ, ਪ੍ਰੂਫ ਉਹ ਵੀ ਹੈਗੇ, ਉਹ ਨਾ ਮੰਨ ਕੇ ਨਹੀਂ ਹੈਗੇ, ਤੂੰ ਪ੍ਰੂਫ ਹੈਗੇ ਆ। ਤੂੰ ਆਪਣਾ ਉਹ ਪ੍ਰੂਫ ਰੱਖ ਦੇ ਜਿਸ ਟਾਈਮ ਤੂੰ ਵੀਡੀਓ ਪਾਈ ਸੀ ਕਿ ਮੇਰਾ ਆਪਰੇਸ਼ਨ ਹੋਇਆ ਵਾ, ਉਸ ਟਾਈਮ ਦੇ ਪ੍ਰੂਫ ਰੱਖ ਦੇ ਸਾਹਮਣੇ, ਸਟੇਟਮੈਂਟ ਰੱਖ ਦੇ ਉਸ ਟਾਈਮ ਦੀ ਕਿ ਬਈ ਮੈਨੂੰ ਪੈਸਾ ਕੋਈ ਨਹੀਂ ਆਇਆ, ਰੱਖ ਉਸ ਟਾਈਮ ਦੀ ਸਟੇਟਮੈਂਟ। ਸਾਨੂੰ ਪਤਾ ਨਾ ਪੈਸੇ ਆਏ ਆ ਤੈਨੂੰ, ਠੀਕ ਆ। ਤੇਰਾ ਕੋਈ ਆਪਰੇਸ਼ਨ ਨਹੀਂ ਹੋਇਆ, ਤੂੰ ਵੀਡੀਓ ਪਾ ਦਿੱਤੀ ਮੇਰਾ ਆਪਰੇਸ਼ਨ ਹੋਇਆ, ਠੀਕ ਆ। ਉਹ ਤੇ ਸਾਡੇ ਭਰਾਵਾਂ ਦਾ ਚਲੋ ਉਹਨਾਂ ਡਾਕਟਰਾਂ ਨਾਲ ਲਿੰਕ ਹੈਗਾ ਸੀ, ਹੈਂ, ਉਹ ਲੱਗ ਗਿਆ ਪਤਾ ਕਿ ਤੇਰਾ ਕੋਈ ਆਪਰੇਸ਼ਨ ਨਹੀਂ ਹੋਇਆ। ਆਪਣੇ ਉਹਨਾਂ ਨੂੰ ਤਾਂ ਤੂੰ ਬੇਵਕੂਫ ਬਣਾਇਆ ਨਾ ਜਿਨ੍ਹਾਂ ਨੇ ਤੈਨੂੰ ਫੋਲੋ ਕੀਤਾ, ਠੀਕ ਆ। ਬਾਕੀ ਅਗਲੀ ਗੱਲ, ਮਾਤਾ ਦੀ ਅਸੀਂ ਹੈਲਪ ਕਰਾਵਾਂਗੇ, ਅਸੀਂ ਮਾਤਾ ਤੋਂ ਭੱਜਦੇ ਨਹੀਂ ਹੈਗੇ। ਸਾਨੂੰ ਪਤਾ ਵਾ ਕਿ ਤੂੰ ਜਿਹੜਾ 2-3 ਹਜ਼ਾਰ ਰੁਪਈਆ ਦਿੰਦੀ ਹਾਂ ਉਹ ਵੀ ਨਹੀਂ ਹੁਣ ਦੇਣਾ, ਅਸੀਂ ਕਰਵਾਵਾਂਗੇ ਹੈਲਪ। ਸਾਨੂੰ ਵੀ ਥੋੜ੍ਹਾ ਜਿਹਾ ਗੁੱਸਾ ਸੀ ਕਿ ਮਾਤਾ ਨੇ ਪਹਿਲਾਂ ਗੱਲ ਛੇੜ ਲਈ, ਮਾਤਾ ਹੁਣ ਸਟੈਂਡ ਨਹੀਂ ਲੈਣ ਡਈ ਹੈਗੀ ਅਤੇ ਅਸੀਂ ਝੂਠੇ ਹੁੰਦੇ ਹਾਂ, ਠੀਕ ਆ ਨਾ। ਲੋਕ ਵੀ ਸਾਨੂੰ ਪੁੱਛਦੇ ਸੀ ਕਿ ਤੁਸੀਂ ਕਿਹੜੇ ਸਬੂਤਾਂ 'ਤੇ ਬੋਲਣ ਡੇ। ਅਸੀਂ ਉਸ ਮਾਤਾ ਦੀ ਹੈਲਪ ਕਰਵਾਵਾਂਗੇ, ਉਹ ਤੇਰੀ ਮਾਤਾ ਨਹੀਂ ਸਾਡੀ ਮਾਤਾ ਵਾ, ਅਸੀਂ ਹੈਲਪ ਕਰਵਾਵਾਂਗੇ। ਪਰ ਤੂੰ ਉਹਨਾਂ ਨੂੰ ਮਾਂ ਪਿਓ ਨਹੀਂ ਕਹਿਣਾ, ਉਹਨਾਂ ਕੋਲ ਜਾਣਾ ਨਹੀਂ ਫਿਰ, ਅਤੇ ਆਪਣੇ ਬੱਚੇ ਦਾ ਵੀ ਖਹਿੜਾ ਛੱਡਣਾ, ਬੱਚੇ ਤੇਰੇ ਸੋਸ਼ਲ ਮੀਡੀਆ 'ਤੇ ਨਹੀਂ ਆਉਣੇ ਚਾਹੀਦੇ ਉਹ ਵਾਲੇ। ਅਸੀਂ ਕਰਵਾਵਾਂਗੇ ਹੈਲਪ, ਸਾਡੇ ਬੜੇ ਭਰਾ ਬੈਠੇ ਆ ਬਾਹਰ ਹੈਲਪ ਕਰਨ ਵਾਲੇ, ਇੱਕ ਫੋਨ ਦੇ ਉੱਤੇ ਹੈਲਪ ਕਰਦੇ ਆ। ਕੱਲ੍ਹ ਇੱਕ ਸੋਢੀ ਨੇ ਵੀਡੀਓ ਪਾਈ ਸੀ, ਠੀਕ ਆ, ਕਿ ਬੱਚਾ ਨਹੀਂ ਠੀਕ ਅਤੇ ਉਹਦੇ ਪਿਓ ਨੇ ਕਿਹਾ ਸੀ ਕਿ ਮੈਨੂੰ ਹੈਲਪ ਦੀ ਜ਼ਰੂਰਤ ਆ, ਅਤੇ ਉਹਦੇ ਪਿਓ ਦਾ ਆਪ ਫੋਨ ਆਇਆ ਕਿ ਬਾਈ ਹੈਲਪ ਹੋ ਗਈ ਆ, ਹੁਣ ਵੀਡੀਓ ਡਿਲੀਟ ਕਰ ਦਿਓ, ਠੀਕ ਆ, ਮੇਰੀ ਮਦਦ ਪੂਰੀ ਹੋ ਗਈ ਹੈ 3-4 ਘੰਟਿਆਂ ਦੇ ਵਿੱਚ, ਠੀਕ ਆ ਨਾ। ਅਤੇ ਅਸੀਂ ਜਦੋਂ ਵੀਡੀਓ ਪਾ ਦਿੱਤੀ ਨਾ ਮਾਤਾ ਦੀ, ਬੜੇ ਭਰਾ ਸਾਡੇ ਬੈਠੇ ਆ, ਕੋਈ 100-100 ਰੁਪਈਆ ਵੀ ਦੇਵੇਗਾ ਨਾ ਤੇ ਮਾਤਾ ਤਾਂ ਵੀ ਮੰਨ ਲਓ ਕਿ ਆਰਾਮ ਨਾਲ ਜ਼ਿੰਦਗੀ ਆਪਣੀ ਕੱਟੇਗੀ, ਠੀਕ ਆ ਨਾ। ਪਰ ਤੁਸੀਂ ਫਿਰ ਉਹਨਾਂ ਨੂੰ ਆਪਣੀ ਫੈਮਿਲੀ ਨਾ ਮੰਨਿਓ, ਕਿਉਂਕਿ ਜਦੋਂ ਤੁਸੀਂ ਉਹਨਾਂ ਦੀ ਹੈਲਪ ਨਹੀਂ ਕਰਦੇ ਤਾਂ ਫਿਰ ਫੈਮਿਲੀ ਵੀ ਨਾ ਮੰਨਿਓ, ਫਿਰ ਉਹਨਾਂ ਕੋਲ ਜਾਇਓ ਨਾ। ਫਿਰ ਜੇ ਅਸੀਂ ਆਪਣੀ ਫੈਮਿਲੀ ਮੰਨਣੀ, ਅਸੀਂ ਹੈਲਪ ਕਰਾਉਣੀ ਆ, ਤੇ ਫਿਰ ਉਹ ਫੈਮਿਲੀ ਸਾਡੀ ਹੋਈ, ਤੁਹਾਡੀ ਫੈਮਿਲੀ ਤਾਂ ਨਾ ਹੋਈ। ਫਿਰ ਪਿੱਛੇ ਹਟ ਜਾਓ ਤੁਸੀਂ, ਕਿਉਂਕਿ ਤੁਸੀਂ ਅੱਜ ਤੱਕ ਤਾਂ ਉਹਨਾਂ ਦੀ ਮਦਦ ਕੀਤੀ ਨਹੀਂ, ਕੀਤੀ ਕਿਤੇ 2-4 ਹਜ਼ਾਰ ਰੁਪਈਆ, ਹੈਂ, 2-3 ਮਹੀਨਿਆਂ ਬਾਅਦ। ਇੰਨੇ ਕੁ ਤਾਂ ਤੂੰ ਚਿੰਤਾ ਨਾ ਕਰ, ਤੇਰੇ ਨਾਲੋਂ ਵੱਧ ਉਹਨਾਂ ਨੂੰ ਦਿਆ ਕਰਾਂਗੇ। ਰੁਕ ਜਾ ਥੋੜ੍ਹਾ ਜਿਹਾ, ਮਾਤਾ ਨਾਲ ਗੱਲ ਹੋ ਲੈਣ ਦੇ ਸਾਡੀ, ਮੈਂ ਕਰਵਾਵਾਂਗਾ ਹੈਲਪ। ਮੇਰੇ ਭਰਾ ਬੜੇ ਬੈਠੇ ਆ, ਠੀਕ ਹੈ ਨਾ, ਅਤੇ ਉਹ ਲੋੜਵੰਦ ਵੀ ਹੈਗੇ ਆ, ਠੀਕ ਆ, ਉਹਨਾਂ ਨੂੰ ਹੈਲਪ ਦੀ ਜ਼ਰੂਰਤ ਵੀ ਆ, ਠੀਕ ਹੈ ਨਾ। ਸਾਰੀ ਉਮਰ ਉਹਨਾਂ ਨੇ ਕੰਮ ਕਰ ਲਿਆ, ਠੀਕ ਆ, ਹੁਣ ਉਹਨਾਂ ਨੂੰ ਬਹਿ ਕੇ ਵਿਚਾਰਿਆਂ ਨੂੰ ਰੋਟੀ ਖਾਣੀ ਚਾਹੀਦੀ ਹੈ। ਅਤੇ ਸਾਡੇ ਭਰਾ ਬੈਠੇ ਆ ਸਮਝਣ ਵਾਲੇ ਇਹੋ ਜਿਹੀਆਂ ਗੱਲਾਂ, ਠੀਕ ਆ ਨਾ, ਸਾਡੇ ਵਰਗੇ। ਪਰ ਤੂੰ ਉਹਨਾਂ ਨੂੰ ਆਪਣੀ ਫੈਮਿਲੀ ਨਹੀਂ ਮੰਨਣਾ, ਇਹ ਤੈਨੂੰ ਗੱਲ ਦੱਸ ਦਈਏ। ਫਿਰ ਤੂੰ ਪਿੱਛੇ ਹਟ ਜੀ ਆਰਾਮ ਨਾਲ, ਅਸੀਂ ਹੈਲਪ ਕਰਵਾਵਾਂਗੇ, ਠੀਕ ਆ। ਐਡੀ ਕਿਹੜੀ ਗੱਲ ਆ, ਜਿੰਨੇ ਕੁ ਤੂੰ ਦਿੰਦੀ ਆ ਇੰਨੇ ਕੁ ਅਸੀਂ ਆਪ ਵੀ ਦੇ ਸਕਦੇ ਹਾਂ। ਜੇ ਪਰਮਾਤਮਾ ਹੁਣ ਸਾਡੀ ਬਾਂਹ ਫੜੀ ਆ ਕਿਸੇ ਬੰਨੇ, ਜੇ ਸਾਨੂੰ ਆਉਣ ਡੇ, ਸਾਡੀ ਹੈਲਪ ਹੋਣ ਡਈ ਆ, ਤੇ ਅਸੀਂ ਇੰਨੀ ਕੁ ਮਦਦ ਆਪ ਵੀ ਕਰ ਸਕਦੇ ਹਾਂ, ਐਡੀ ਨਹੀਂ ਗੱਲ ਹੈਗੀ। ਪਰ ਅਸੀਂ ਤੇਰੇ ਜਿੰਨੀ ਹੈਲਪ ਨਹੀਂ ਦੇਣੀ, ਅਸੀਂ ਵੱਧ ਕਰਵਾਵਾਂਗੇ ਉਹਨਾਂ ਦੀ। ਸਾਡੇ ਭਰਾ ਬੈਠੇ ਆ, ਆਰਾਮ ਨਾਲ ਰੋਟੀ ਖਾਣਗੇ ਮੰਜੇ 'ਤੇ ਬਹਿ ਕੇ ਉਹ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।